ਕਰਨਾਲ ਸਿੰਘ ਜੀ ਕਿਹੜੇ ਬਾਤੀਆਂ ਤੁਸੀਂ ਪਿੰਡ ਸਤੌਰ ਦੇ ਜੀ ਕੀ ਮਸਲਾ ਕੀ ਹੋਇਆ ਤੁਹਾਡੇ ਪਿੰਡ ਮਸਲਾ ਜੀ ਇਹ ਬੰਦਾ ਰੱਖਿਆ ਸੀਗਾ ਇਹੋ 15 ਦਿਨ ਇਹਨਾਂ ਲਾਏ ਬੰਦਾ ਕਿਹੜਾ ਰੱਖਿਆ ਸੀ ਬੰਦਾ ਸੀਗਾ ਇਹੋ ਉਧਰਲਾ ਆਪਣੇ ਜੰਮੂ ਕਸ਼ਮੀਰ ਦਾ ਕੀ ਨਾਮ ਕੀ ਸੀ ਉਹਦਾ ਨਾ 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 ਕੀ ਸੀ ਰਾਜੂ ਸੀਗਾ ਕੱਚਾ ਨਾਮ ਦਾ ਜੀ ਠੀਕ ਹੈ ਜੀ ਕੀ ਕਰਾਂ ਲਈ ਰੱਖਿਆ ਸੀ ਇਹ ਆਪਣੇ ਆ ਖੇਤੀ ਬਾੜੀ ਦਾ ਕੰਮ ਕਰਨੇ ਨੂੰ ਆਪਸ ਉਨ੍ਹਾਂ ਦੇ ਪੱਠੇ-ਪੁੱਠੇ ਪਾਉਣ ਨੂੰ ਠੀਕ ਹੈ ਜੀ ਤੇ ਉਹ ਰੱਖਿਆ ਸੀਗਾ ਤਾਂ ਉਹ ਦੋ ਕੁ ਦਿਨ ਭੰਗ ਤੜਕਕੇ ਕਰਨ ਲੱਪਾ ਉਹਨੂੰ ਕਹਿ ਕੇ ਆ ਮੈਂ ਠੀਕ ਹੈ ਜੀ ਤੇ ਉਹ ਕਹਿੰਦਾ ਮੈਂ ਸਵੇਰ ਨੂੰ ਚਲ ਜਾਣਾ ਮੇਰਾ ਹਸਾਬ ਕਰ ਦਵਾ ਸੀਗਾ ਚਲੋ ਠੀਕ ਆ ਚਲ ਜਾਈ ਤੇ ਉਹਨੂੰ 7000 ਰੁਪਇਆ ਦਿੱਤਾ ਸੀਗਾ ਤੇ ਉਹ 7000 ਰੁਪਇਆ ਕਹਿੰਦਾ ਮੈਂ ਫੇਰ ਦੇ ਦਿੰਦਾ ਆ ਉਹ 7000 ਰੁਪਇਆ ਦਿੱਤਾ ਦਾ ਹੈ ਨਹੀਂ ਇੱਕ ਸਾਡਾ ਸਾਈਕਲ ਲੈ ਗਿਆ ਟੀਵੀ ਭੰਨ ਗਿਆ ਤੇ ਹੋਰ ਤੀਵੀਂ ਛੱਡ ਗਿਆ ਜਨਰੇਟਰ ਭੰਨ ਗਿਆ ਸਾਡਾ ਕਦੋਂ ਗਿਆ ਉਹ ਜੀ ਉਹ ਹੋ ਗਿਆ ਉਹਨੂੰ ਤਿੰਨੇ ਆਪਣੇ ਛਿਣਿਛਰ ਵਾਰ ਭੱਜ ਗਿਆ ਜੀ ਤੀਵੀਂ ਛੱਡ ਗਿਆ ਆਪਣੀ ਤੇ ਕਿੰਨਾ ਕ ਨੁਕਸਾਨ ਕਿੰਨਾ ਕੋਇਆ ਨੁਕਸਾਨ ਆ ਟੀਵੀ ਭੰਨਿਆ ਆ ਜਨਰੇਟਰ ਭੰਨਿਆ ਆ ਇੱਕ ਬੱਚਾ ਦਾ ਤੀਵੀ ਛੱਡ ਗਿਆ ਉਹ ਅੱਛਾ ਜੀ ਇਹ ਕਰਦਾ ਵੀ ਇਦਾਂ ਹੀ ਇੱਕ ਨਵਾਂ ਸਾਈਕਲ ਲੈ ਗਿਆ ਕੈਸੇ ਵੀ ਲੈ ਕੇ ਗਿਆ ਉਸੇ 7000 ਰੁਪਇਆ ਲੈ ਗਿਆ ਠੀਕ ਹੈ ਇਹਦੇ ਰਿਗਾਰਡਿੰਗ ਕੋਈ ਕੰਪਲੇਂਟ ਦਿੱਤੀ ਆ ਥਾਣੇ 'ਚ ਥਾਣੇ 'ਚ ਦਿੱਤੀ ਆ ਜੀ ਐਤਵਾਰ ਨਹੀਂ ਜਦੋਂ ਉਹਨੂੰ ਤੁਸੀਂ ਰੱਖਿਆ ਸੀ ਉਹਦਾ ਆਧਾਰ ਕਾਰਡ ਵਗੈਰਾ ਲਿਆ ਸੀ ਸਾਰਾ ਕੁਝ ਉਹ ਤਾਂ ਬਾਅਦ 'ਚ ਮਿਲਿਆ ਆਹੀ ਪਹਿਲਾਂ ਨਹੀਂ ਰੱਖਿਆ ਸਾਨੂੰ ਕਿਸੇ ਡੈਰੀ ਵਾਲੇ ਨੇ ਕਿਹਾ ਸੀਗਾ ਵੀ ਬੰਦਾ ਵਧੀਆ ਰੱਖ ਲਓ ਠੀਕ ਹੈ ਜੀ ਤਾਂ ਆਸੀਂ ਰੱਖਿਆ ਸੀ ਅੱਛਾ ਜੀ ਉਹਦੇ ਤੀਮੀ ਦਾਸ ਦੀ ਜਾਵੇ ਜਿੱਥੇ ਰਹਿੰਦਾ ਆ ਬਾਅਦ ਚ ਹੁਣ ਦੱਸਿਆ ਵੀ ਚੋਰ ਚੱਕਾਈ ਆ ਵਿੱਚ 10 ਦਿਨ ਲੌਂਦਾ ਦਾ ਫਿਰ ਦੌੜ ਜਾਂਦਾ ਆ ਉਹਨਾਂ ਦਾ ਸਮਾਨ ਚੱਕ ਕੇ ਥਾਣੇ 'ਚ ਕੰਪਲੇਂਟ ਕਦੋਂ ਦਿੱਤੀ ਜੀ ਹਾਂ ਐਤਵਾਰ ਦੇ ਕੇ ਆਇਆ ਜੀ ਅੱਛਾ ਜੀ ਕੋਈ ਕੀ ਕਹਿੰਦੇ ਆ ਥਾਣੇ ਵਾਲੇ ਥਾਣੇ ਵਾਲੇ ਕਹਿੰਦੇ ਆਵਾਂਗੇ ਤਾਂ ਹੱਲੇ ਆਏ ਨੇ